8 ਤਰੀਕ ਦੀ ਜਿਹੜੀ ਗੱਲ ਹੈ, ਇੱਕ ਲੜਕੀ ਗੁੰਮਸ਼ੁਦਾ ਸੀ। ਸੋ ਉਹ ਇੱਕ ਪ੍ਰਵਾਸੀ ਮਜ਼ਦੂਰ ਸੀ ਜੋ ਭੱਠੇ ਤੇ ਕੰਮ ਕਰਦੀ ਸੀ, ਨਾਲ ਉਹਦਾ ਜਿਹੜਾ ਘਰ ਵਾਲਾ ਉੱਥੇ ਕੰਮ ਕਰਦਾ ਸੀ। ਐਸਆਰ ਭੱਠੇ ਦੇ ਉੱਪਰ ਇਹ ਦੋਨੋਂ ਲੱਗੇ ਹੋਏ ਸੀ। ਸੋ ਇਹਦਾ ਜਿਹੜਾ ਸਾਨੂੰ ਉਹਦੇ ਫਾਦਰ ਹੈ ਜਿਹੜੇ ਅਲੀ ਮੁਹੰਮਦ, ਉਹਨਾਂ ਨੇ ਆ ਕੇ 12 ਤਰੀਕ ਨੂੰ ਬਿਆਨ ਲਿਖਾਇਆ ਕਿ ਮੇਰੀ ਲੜਕੀ ਨੂੰ ਕਿਸੇ ਨਾਮਲੂਮ ਵਿਅਕਤੀ ਨੇ ਕਤਲ ਕਰ ਦਿੱਤਾ ਗਿਆ ਹੈ। ਸੋ ਉਸ ਦਾ ਬਿਆਨ ਲਿਖ ਕੇ ਜਿਹੜਾ ਸਾਡੇ ਐਸਐਚਓ ਸਾਹਿਬ ਜਨਕ ਰਾਜ ਜੀ ਕੋਟ ਈਸੇ ਖਾਂ, ਇਹਨਾਂ ਨੇ ਐਫਆਈਆਰ ਦਰਜ ਕੀਤੀ ਗਈ, ਜੋ ਧਾਰਾ 103 35 ਬੀਐਨਐਸ ਦੇ ਵਿੱਚ ਦਰਜ ਕੀਤੀ ਗਈ। ਸੋ ਉਸ ਦੀ ਤਫਤੀਸ਼ ਨੂੰ ਲੈ ਕੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਐਸਪੀ ਡੀ ਸਾਹਿਬ ਸਾਹਿਬ ਮੋਗਾ ਜੀ ਅਤੇ ਮੇਰੇ ਵੱਲੋਂ ਅਤੇ ਇੰਚਾਰਜ ਸੀਆਈਏ ਵੱਲੋਂ ਅਤੇ ਸਾਡੇ ਟੈਕਨੀਕਲ ਸੈੱਲ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਜਿਹੜੀ ਇਹਦੀ ਤਫਤੀਸ਼ ਨੂੰ ਅੱਗੇ ਵਧਾਇਆ ਗਿਆ। ਸੋ ਸਾਨੂੰ ਸੀਸੀਟੀਵੀ ਫੁਟੇਜ ਨੂੰ ਲੈ ਕੇ ਹੋਰ ਟੈਕਨੀਕਲ ਤਰੀਕੇ ਦੇ ਨਾਲ ਅਤੇ ਸਾਡੇ ਐਸਐਚਓ ਸਾਹਿਬ ਦੀ ਕਾਫੀ ਮਿਹਨਤ ਦੇ ਸਦਕਾ ਜਿਹੜਾ ਅਸੀਂ ਮੁਲਜ਼ਮ ਨੂੰ ਜਿਹੜਾ 17 ਤਰੀਕ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਗਿਆ ਹੈ। ਅਤੇ ਜਿਹੜਾ ਉਸਨੇ ਦੱਸਿਆ ਹੈ ਸਾਨੂੰ ਮੁਲਜ਼ਮ ਨੇ ਕਿ ਉਸਦੀ ਜਿਹੜੀ ਲੜਕੀ ਹੈ ਉਹ ਉੱਥੇ ਐਸਆਰ ਭੱਠੇ ਦੇ ਉੱਪਰ ਮੈਰਿਡ ਸੀਗੀ, ਉਹ ਉੱਥੇ ਆਉਂਦਾ ਜਾਂਦਾ ਰਹਿੰਦਾ ਹੁੰਦਾ ਸੀਗਾ ਅਤੇ ਇਹਦੇ ਨਾਲ ਉਹਦਾ ਮੇਲ ਮਿਲਾਪ ਹੋ ਗਿਆ ਅਤੇ ਉਸਨੇ ਇਸ ਨੂੰ ਕਿਹਾ ਕਿ ਮੈਂ ਤੇਰੇ ਘਰ ਵਾਲਾ ਤੇਰੀ ਕੁੱਟਮਾਰ ਕਰਦਾ ਹੈ ਅਤੇ ਮੈਂ ਤੈਨੂੰ ਜਿਹੜਾ ਯੂਪੀ ਨਾਲ ਲੈ ਕੇ ਚੱਲਿਆ ਹਾਂ ਤੇ ਮੈਂ ਤੈਨੂੰ ਨਾਲ ਲੈ ਜਾਂਦਾ ਹਾਂ। ਸੋ ਉਹਨੂੰ ਇਹ ਨਾਲ ਲੈ ਕੇ ਜਿਹੜਾ ਲੋਹਾਰਾ ਚੌਂਕ ਵੱਲ ਇੱਕ ਸੂਏ ਦੇ ਕੋਲ ਇੱਕ ਖੇਤ ਦੇ ਵਿੱਚ ਲੈ ਗਿਆ, ਜਿੱਥੇ ਜਾ ਕੇ ਇਸਨੇ ਲੜਕੀ ਦੇ ਨਾਲ ਕੋਈ ਗਲਤ ਕੰਮ ਵਗੈਰਾ ਛੇੜਖਾਨੀ ਕਰਨ ਦੀ ਕੋਸ਼ਿਸ਼ ਕੀਤੀ। ਉਸ ਦਾ ਵਿਰੋਧ ਕਰਨ ਤੇ ਬਾਅਦ ਦੇ ਵਿੱਚ ਇਹਨੇ ਲੜਕੀ ਦਾ ਜਿਹੜਾ ਗਲਾ ਦਬਾ ਕੇ ਉੱਥੇ ਮੌਕੇ ਤੇ ਹੀ ਜਿਹੜੀ ਉਹਦੀ ਮੌਤ ਕਰ ਦਿੱਤੀ ਗਈ ਸੀ। ਉਸ ਤੋਂ ਬਾਅਦ ਸਾਨੂੰ ਜਿਹੜੀ ਡੈੱਡ ਬਾਡੀ ਮਿਲੀ, ਫਿਰ ਇਹਦਾ ਅਸੀਂ ਪੋਸਟਮਾਰਟਮ ਕਰਾਇਆ। ਪੋਸਟਮਾਰਟਮ ਕਰਾਉਣ ਤੋਂ ਬਾਅਦ ਜਿਹੜਾ ਅਸੀਂ ਦੋਸ਼ੀ ਨੂੰ ਹੁਣ ਗ੍ਰਿਫਤਾਰ ਕੀਤਾ ਹੈ। ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਜਿਹੜੀ ਹੈਗੀ ਹੈ ਉਹਦੀ ਕੈਮੀਕਲ ਐਗਜ਼ਾਮੀਨਰ ਦੇ ਪਾਸ ਰਿਪੋਰਟ ਗਈ ਹੈ। ਉਸ ਤੋਂ ਬਾਅਦ ਜਿਹੜਾ ਵਾਧਾ ਜੁਰਮ ਇਹਦੇ ਵਿੱਚ ਜੋ ਬਣਦਾ ਹੋਇਆ ਕਾਨੂੰਨੀ ਕਾਰਵਾਈ ਉਸ ਤਰ੍ਹਾਂ ਦੀ ਇਹਦੇ ਨਾਲ ਕੀਤੀ ਜਾਵੇਗੀ।
ਸਰ, ਮਹਿਲਾ ਦੀ ਬਾਡੀ ਕਿਸ ਹਾਲਾਤ 'ਚ ਮਿਲੀ ਸੀਗੀ?
ਮਹਿਲਾ ਦੀ ਬਾਡੀ ਜਿਹੜੀ ਉਹਦੇ ਤਨ ਦੇ ਜਿਹੜੇ ਕੱਪੜੇ ਉੱਪਰੋਂ ਪਾੜੇ ਹੋਏ ਸੀ ਅਤੇ ਉਹਦੇ ਮੂੰਹ ਦੇ ਉੱਪਰ ਜਿਹੜੀ ਮਿੱਟੀ ਪਾਈ ਹੋਈ ਸੀ ਅਤੇ ਧੜ ਜਿਹਦਾ ਨੰਗਾ ਸੀ ਅਤੇ ਉਹਦੇ ਜਿਹੜੇ ਗੁਪਤ ਅੰਗਾਂ ਦੇ ਉੱਪਰ ਉੱਥੇ ਵੀ ਜਿਹੜੀ ਮਿੱਟੀ ਪਾਈ ਹੋਈ ਸੀ। ਉਹ ਜਿਹੜੇ ਉੱਥੇ ਠੀਕਰਾ ਵਗੈਰਾ ਸੀਗਾ ਜਿਹਦੇ ਨਾਲ ਮਿੱਟੀ ਪਾਈ ਸੀ, ਅਸੀਂ ਉਹ ਵੀ ਉੱਥੋਂ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਹੈ। ਅਤੇ ਇੱਕ ਦੋ ਚੀਜ਼ਾਂ ਹੋਰ ਜਿਹੜੀਆਂ ਇਹਦੇ ਦੋਸ਼ੀ ਹੈ ਜਿਹੜਾ ਤੇ ਉਹਦੀ ਕੋਈ ਮਹਿੰਗੀ ਚੀਜ਼ ਸੀ ਜਿਹੜੀ ਉਹ ਲੈ ਗਿਆ ਸੀ, ਅਸੀਂ ਉਹ ਵੀ ਕਬਜ਼ੇ ਦੇ ਵਿੱਚ ਲੈ ਲੈਣੀ।
ਕਾਰਨ ਕੀ ਰਿਹਾ ਜੀ ਸਰ ਇਸ ਮਰਡਰ ਦਾ?
ਕਾਰਨ ਤਾਂ ਇਹੀ ਹੈ ਕਿ ਆਪਣੇ ਹਸਬੈਂਡ ਦੇ ਨਾਲ ਲੜਦਾ ਸੀ। ਸੋ ਇਸ ਨੂੰ ਇਹਨੇ ਉਸੇ ਗੱਲ ਦਾ ਫਾਇਦਾ ਚੱਕਿਆ ਦੋਸ਼ੀ ਨੇ ਕਿ ਰਾਤ ਨੂੰ ਇਹਨੂੰ ਨਾਲ ਲੈ ਗਿਆ, ਉਹਨੂੰ ਇਕੱਲੀ ਨੂੰ ਵੇਖ ਕੇ ਜਿਹੜਾ ਇਹਨੇ ਉਸ ਨੂੰ ਜਿਹੜੀ ਬਦਦਿਆਨਤੀ ਦੇ ਨਾਲ ਇਹਦੇ ਮਨ ਦੇ ਵਿੱਚ ਬੇਈਮਾਨੀ ਆ ਗਈ ਵੀ ਇਕੱਲੀ ਵੇਖ ਕੇ ਇਹਨੇ ਉਹਦਾ ਰੇਪ ਕਰਨ ਦੀ ਕੋਸ਼ਿਸ਼ ਕੀਤੀ, ਪਰੰਤੂ ਉਹਨੇ ਇਹਦਾ ਵਿਰੋਧ ਕੀਤਾ। ਵਿਰੋਧ ਕਰਨ ਤੋਂ ਬਾਅਦ ਜਿਹੜਾ ਇਸ ਨੇ ਉਹਦਾ ਜਦੋਂ ਉਹਨੇ ਕੁਛ ਨਹੀਂ ਇਹਨੂੰ ਹੱਥ ਵਗੈਰਾ ਲਾਉਣ ਦਿੱਤਾ ਤਾਂ ਇਹਨੇ ਉਹਦੇ ਕੱਪੜੇ ਵਗੈਰਾ ਪਾੜੇ ਤੇ ਉਸ ਤੋਂ ਬਾਅਦ ਉਹਦਾ ਗਲਾ ਦਬਾ ਕੇ ਜਿਹੜਾ ਉਹਨੂੰ ਮਾਰ ਦਿੱਤਾ।
ਤੇ ਸਰ, ਇਹ ਆਰੋਪੀ ਨੂੰ ਕਿੱਥੋਂ ਹਿਰਾਸਤ ਵਿੱਚ ਲਿਆ ਗਿਆ?
ਇਹ ਆਰੋਪੀ ਹੈ ਜਿਹੜਾ, ਇਹ ਜਿਹੜਾ ਪੱਠੇ ਤੇ ਚੁੱਗੇ ਪਿੰਡ ਜਿਹੜਾ ਸੀਗਾ ਇਹ ਕੰਮ ਕਰਦਾ ਸੀ, ਇਹਨੂੰ ਉੱਥੋਂ ਹੀ ਜਿਹੜਾ ਗ੍ਰਿਫਤਾਰ ਕੀਤਾ ਗਿਆ ਹੈ। ਸੋ ਪਹਿਲਾਂ ਇਹਦੀ ਅਸੀਂ ਸੀਸੀਟੀਵੀ ਫੁਟੇਜ ਲੈ ਲਈ ਸੀ, ਲੜਕੀ ਨੂੰ ਨਾਲ ਲੈ ਕੇ ਉੱਥੋਂ ਜਾ ਰਿਹਾ ਸੀ। ਅਸੀਂ ਉਹਨੂੰ ਹੀ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹਨੂੰ ਸ਼ੱਕ ਦੇ ਆਧਾਰ ਤੇ ਜਿਹੜਾ ਗ੍ਰਿਫਤਾਰ ਕੀਤਾ ਸੀ, ਪਰ ਬਾਅਦ ਦੇ ਵਿੱਚ ਜਦੋਂ ਪੁੱਛਗਿੱਛ ਕੀਤੀ ਤਾਂ ਇਹ ਸਾਰੀ ਗੱਲ ਸਾਡੇ ਪੁਲਿਸ ਪਾਰਟੀ ਕੋਲੇ ਮੰਨ ਗਿਆ।
Thank you sir.